ਪੇਟ 'ਚ ਵੀ ਨੇ, ਕੀ ਆਂਕਲਨ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹਾਂਗਾ ਕਿ ਇਹ ਮੈਨ ਮੇਡ ਫਲੱਡ ਹੈ। ਉੱਪਰੋਂ ਸਵਾ ਸਵਾ ਲੱਖ ਕਿਊਸਿਕ ਪਾਣੀ, ਲੱਖ ਕਿਊਸਿਕ 80 ਤੇ ਅੱਗੇ ਨਹਿਰਾਂ 'ਚ 20,000 ਕਿਊਸਿਕ ਪਾਣੀ ਜਾਂਦਾ। ਤੇ ਜਿਹੜੇ ਹਰੀਕੇ ਦੇ ਗੇਟ ਆ, ਉਹ ਕਿੰਨੇ ਖੁੱਲੇ, ਪਾਣੀ ਰਿਹਾ, ਪਿੱਛੋਂ ਪਾਣੀ ਕਿੰਨਾ ਆ ਰਿਹਾ। ਤੇ ਅੱਜ ਤੋਂ 4-5 ਦਿਨ ਪਹਿਲਾਂ ਅਸੀਂ ਹਿਸਾਬ ਕਿਤਾਬ ਲਾਇਆ ਸੀ ਕਿ 13 ਲੱਖ ਕਿਊਸਿਕ ਪਾਣੀ, ਅੱਜ ਦੀ ਰਿਪੋਰਟ ਨਹੀਂ ਹੈ, 3-4 ਦਿਨ ਪਹਿਲਾਂ ਹਿਸਾਬ ਕਿਤਾਬ ਲਾ ਕੇ ਦੇਖਿਆ ਕਿ 13 ਲੱਖ ਕਿਊਸਿਕ ਪਾਣੀ ਆਇਆ, 5 ਲੱਖ ਇਹਨਾਂ ਨੇ ਛੱਡਿਆ, 7.5, 8 ਲੱਖ ਪਾਣੀ ਇਹ ਬੈਕ ਵੱਜਿਆ ਹਰੀਕੇ ਤੋਂ, ਉੱਪਰ ਨੂੰ ਚੜ੍ਹੀ ਜਾ ਰਿਹਾ। ਇਹ ਫਲੱਡ ਦਾ ਕਾਰਨ ਇਹਨਾਂ ਦੀ ਮਿਸਮੈਨੇਜਮੈਂਟ ਆ। ਦੇਖੋ, ਖੁੱਲ੍ਹ ਕੇ ਬੋਲਣਾ ਚਾਹੀਦਾ। ਸਾਡੀ ਕੋਈ ਆਮ ਆਦਮੀ ਪਾਰਟੀ ਨਾਲ ਦੁਸ਼ਮਣੀ ਥੋੜੀ ਨਾ। ਅਸੀਂ ਚੌਕੀਦਾਰ ਆ, ਉਹ ਸਰਕਾਰ ਹੈ। ਅੱਜ ਚੌਕੀਦਾਰ ਸਰਕਾਰ ਨੂੰ ਪੁੱਛੇਗਾ ਵੀ ਕੀ ਕਰ ਰਹੇ ਹੋ। ਔਰ ਮੰਤਰੀ ਜੀ ਨੇ, ਇਰੀਗੇਸ਼ਨ ਮੰਤਰੀ ਵੀ ਆਏ, ਤੇ ਜੇ ਰਾਣਾ ਇੰਦਰ ਪ੍ਰਤਾਪ ਰੌਲਾ ਨਾ ਪਾਉਂਦਾ, 23 ਤਾਂ ਕੋਈ ਆਇਆ ਹੀ ਨਹੀਂ। 23 ਤਾਂ ਯੁੱਧ ਅਸੀਂ ਆਪਣੇ ਆਪ ਤੇ ਲੜਿਆ। ਔਰ ਇਹਨਾਂ ਨੂੰ ਇਹ ਪੁੱਛਿਆ ਜਾਵੇ ਕਿ ਇਹਨਾਂ ਦਾ ਯੋਗਦਾਨ ਅੱਜ ਕੀ ਹੈ ਪਿਛਲੇ 11 ਦਿਨ ਦੇ, 13 ਦਿਨਾਂ ਦੇ। ਆ ਮੁੰਡੇ ਦਾ ਰੰਗ ਵੇਖੋ, ਇਹ ਬਿਲਕੁਲ ਇਹਦਾ ਕਣਕ ਭਿੰਨਾ ਰੰਗ, ਗੋਰਾ ਕਹਿ ਲਓ, ਕਾਲਾ ਹੋਇਆ ਫਿਰਦਾ। ਕਾਹਦੇ ਚ? ਪਾਣੀ 'ਚ ਤੁਰਿਆ ਫਿਰਦਾ। ਜਦੋਂ ਤੁਸੀਂ ਪਾਣੀ 'ਚ ਰਹੋ ਨਾ, ਤੇ ਰਿਫਲੈਕਸ਼ਨ ਤੁਹਾਡੀ ਕੰਪਲੈਕਸ ਕਾਲਾ ਹੋ ਜਾਂਦਾ। ਸੋ ਗੱਲ ਇਹ ਆ ਵੀ ਇਹ ਇਕੱਲੇ ਨਿਰੇ ਰੰਗ ਦੀ ਗੱਲ ਨਹੀਂ, ਕਿੱਦਾਂ ਲੋਕਾਂ ਨੂੰ ਬਾਹਰ ਕੱਢ ਕੇ ਲੈ ਕੇ ਆਉਣਾ, ਇਹਨਾਂ ਦੀ ਟੀਮ ਹੈ। ਪਿੰਡ ਵਾਲਿਆਂ ਦਾ, ਸਾਰੇ ਇਲਾਕੇ ਦਾ ਬੜਾ ਸਹਿਯੋਗ ਆ। ਬਾਬਾ ਸੁੱਖਾ ਸਿੰਘ ਜੀ ਦੇ, ਬਾਬਾ ਬਾਬਰ ਸਿੰਘ ਜੀ, ਇਹਨਾਂ ਨੂੰ ਇੱਥੇ ਹੋ ਗਏ ਲੰਗਰ ਇਹਨਾਂ ਦਾ, ਆਪਣੇ ਸੇਵਾਦਾਰ ਉਧਰੋਂ ਆ ਰਹੇ ਆ ਔਰ ਕੋਈ ਫਰੀ। ਇਹ ਮੰਤਰੀ ਜੀ ਆਏ, ਮੈਨੂੰ ਖੁਸ਼ੀ ਬੜੀ
ਫੋਨ ਆ ਰਿਹਾ ਪਿੱਛੇ।
ਔਰ ਇਹ ਵਧੀਆ ਬੰਦੇ ਨੇ, ਕੋਈ ਕਮੀ ਨਹੀਂ। ਲੇਕਿਨ ਮੈਨੂੰ ਅਫਸੋਸ ਇਸ ਗੱਲ ਦਾ ਮੰਤਰੀ ਜੀ ਕਿ ਵਿਧਾਨ ਸਭਾ ਦੇ ਵਿੱਚ ਇੰਦਰ ਪ੍ਰਤਾਪ ਨੇ ਹੜ੍ਹਾਂ ਦੀ ਗੱਲ, ਬੰਨਿਆਂ ਦੀ ਗੱਲ, ਲੋਕਾਂ ਦੇ ਡੁੱਬਣ ਦੀ, ਫਸਲ ਦੇ ਨੁਕਸਾਨ ਦੀ ਸਾਰੀਆਂ ਗੱਲਾਂ ਕੀਤੀਆਂ। ਅੱਜ ਤੁਹਾਨੂੰ ਉਹ ਗੱਲਾਂ ਨਹੀਂ ਮੈਂ ਕਰਨੀਆਂ। ਮੈਂ ਤਾਂ ਸਿਰਫ ਇਹ ਚਾਹੂੰਗਾ ਕਿ ਦੇਖੋ, ਅੱਜ 11-12 ਦਿਨ ਬਾਅਦ ਸਰਕਾਰ ਆਈ ਹੈ, ਕੱਲ ਵੀ ਮੰਤਰੀ ਜੀ ਆਏ, ਚਲ ਚੰਗੀ ਗੱਲ ਹੈ। ਗਰਾਊਂਡ ਜ਼ੀਰੋ ਤੇ ਆ ਕੇ ਉਹਨਾਂ ਨੂੰ ਪਤਾ ਲੱਗੇਗਾ ਕਿ ਲੋਕਾਂ ਦੀਆਂ ਪਰੇਸ਼ਾਨੀਆਂ ਕੀ ਹੈ। ਅੱਛੀ ਬਾਤ ਹੈ। ਮੈਨੂੰ ਹੁਣੀ ਕੋਈ ਪੱਤਰਕਾਰ ਕਹਿੰਦਾ ਮੁੱਖ ਮੰਤਰੀ ਜੀ ਨਹੀਂ ਆਏ। ਮੈਂ ਕਿਹਾ ਜਦ ਮੰਤਰੀ ਆ ਗਏ ਤੇ ਮੁੱਖ ਮੰਤਰੀ ਆਪਣੇ ਆਪ ਹੀ ਆ ਗਿਆ। ਮੈਂ ਚਾਹਾਂਗਾ ਕਿ ਤੁਸੀਂ ਹੁਣ ਸਿਚੁਏਸ਼ਨ ਸਾਰੀ ਵੇਖ ਲਈ ਆ। ਇਹ 23 ਚ ਵੀ ਫਲੱਡ ਆਏ, 1 ਰੁਪਈਆ ਸਰਕਾਰ ਨੇ ਨਹੀਂ ਦਿੱਤਾ। ਇਹ ਲੋਕਾਂ ਨੂੰ, ਵੀਰ, ਲੋਕਾਂ ਨੂੰ ਸੰਤ ਸਮੁਦਾਇ ਲੋਕ ਤੇ ਇੱਥੇ ਦੇ ਐਮਐਲਏ ਨੇ ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਰਲ ਕੇ ਕਾਫੀ ਹੱਦ ਤਾਈਂ ਕੰਮ ਕਰਨ ਦੀ ਕੋਸ਼ਿਸ਼ ਕੀਤੀ। 8 ਕਿਲੋਮੀਟਰ ਦਾ ਉੱਪਰ ਬੰਨ ਬੰਨਿਆ, ਪੁਲ ਤੋਂ ਉੱਪਰ ਜਿਹੜਾ ਨਵਾਂ ਪੁਲ ਬਣ ਰਿਹਾ। ਇੱਥੇ ਬਾਊਪੁਰ ਦਾ ਬੰਨ ਆ ਸਾਡਾ ਕਿਤੇ ਗੁਰਮੀਤ ਸਿੰਘ ਇਹ ਯੋਧਾ, ਇਹਦਾ ਰੰਗ ਵੇਖੋ, ਇਹ ਗੋਰੇ ਰੰਗ ਦਾ, ਤੁਹਾਡੇ ਮੇਰੇ ਰੰਗ ਕਣਕ ਭਿੰਨਾ ਕਾਲਾ ਹੋ ਗਿਆ। ਲੋਕਾਂ ਨੂੰ ਅੰਦਰੋਂ ਪਿਛਲੇ ਸਾਲ, ਇੱਕ ਮਿੰਟ ਵੀਰ।
ਥੋੜਾ ਜਲਦੀ ਕਰੋ।
ਕੋਈ ਨਹੀਂ, ਘੜੀ ਲੋਕਾਂ ਦੇ ਬੰਦੇ ਆ, ਆਪਾਂ ਜਲਦੀ ਗੱਲ ਹੀ ਕਰਨੀ।
ਨਹੀਂ, ਪਰ ਵੈਸੇ ਤੁਹਾਡਾ ਨਾ ਰੰਗ ਕਾਲਾ ਹੋ ਜਾਏ, ਮੈਨੂੰ ਤੁਹਾਡਾ
ਮੈਨੂੰ ਕੋਈ ਨਹੀਂ, ਮੈਂ ਤਾਂ ਧੁੱਪਣਾ। ਨਰੇਸ਼ ਗੁਜਰਾਲ ਮੇਰੇ ਨਾਲ ਇਲੈਕਸ਼ਨ ਲੜੇ ਐਮਪੀ ਦਾ।
ਅੱਛਾ।
ਤੇ ਮੈਂ ਕਿਹਾ ਯਾਰ ਸਾਨੂੰ ਦੋਨਾਂ ਨੂੰ ਧੁੱਪੇ ਬੰਨ੍ਹ ਦਿਓ, ਜਿਹੜਾ ਸ਼ਾਮ ਤੱਕ ਜੀ ਗਿਆ ਉਹ ਤੁਹਾਡਾ ਐਮਪੀ। ਸੋ ਮੈਨੂੰ ਕੋਈ ਫਰਕ ਨਹੀਂ ਪਿਆ, ਮੈਂ ਇਹੀ ਕੰਮ ਕੀਤਾ। ਹੁਣ ਗੱਲ ਇਹ ਆ ਕਿ ਇਸ ਬੰਨ ਦੀ ਉਸਾਰੀ ਬਹੁਤ ਜ਼ਰੂਰੀ ਹੈ। ਸਰਕਾਰ ਕੋਈ ਵੀ ਹੋਵੇ, ਤੁਹਾਡੇ ਤੋਂ ਪਹਿਲੀਆਂ ਵਾਲੀਆਂ ਕੀ, ਹੁਣ ਤੁਸੀਂ ਕੀ, ਉਹ ਕਹਿ ਦਿੰਦੀਆਂ ਕਿ ਭਾਈ ਯਾਰ ਇਹ ਜਿਹੜਾ ਬੰਨ ਸਾਡਾ ਹੈ ਨਾ, ਜਿਹੜਾ ਬੰਨ, ਉਹ ਤਾਂ ਤੁਸੀਂ ਬੰਨ੍ਹਿਆ, ਉਹਦੇ ਬਾਅਦ ਤਾਂ ਤੁਸੀਂ ਆਪਣੇ ਆਪਣੇ ਬੰਨ ਬੰਨੇ ਆ, ਔਰ ਇਹ ਜਿਹੜੇ ਬੰਨ ਬੰਨੇ ਆ ਇਹ ਸਾਡੀ ਜ਼ਿੰਮੇਵਾਰੀ ਨਹੀਂ। ਮੈਂ ਸਮਝਦਾ ਵੀ ਇਹਨੂੰ ਆਪਾਂ ਜ਼ਿੰਮੇਵਾਰੀ ਬਣਾ ਲਈਏ। ਹੁਣ ਤੁਹਾਡੇ ਆਉਣ ਦਾ ਫਾਇਦਾ ਤਾਂ ਚੱਕਣਾ ਹੀ ਚੱਕਣਾ ਸੀ। ਕਾਹਲ ਨਾ ਕਰੋ, ਕਾਹਲ ਨਾ, ਇਹ ਕਾਹਲ ਮੈਂ ਕਰਨ ਨਹੀਂ ਦੇਣੀ।
ਚਲੋ ਕਰੋ, ਕਰੋ।
ਅੱਛਾ, ਹੁਣ ਗੱਲ ਇਹ ਆ ਕਿ ਪਿਛਲੇ ਸਾਲ ਦੋ ਬੱਚੇ ਡੁੱਬੇ, ਕੋਈ ਕੰਪਨਸੇਸ਼ਨ ਨਹੀਂ ਮਿਲਿਆ। ਇੱਕ ਤੇ ਉਹਨਾਂ ਬੱਚਿਆਂ ਦਾ, ਗਰੀਬ ਬੰਦਿਆਂ ਦਾ ਜ਼ਰੂਰ ਕਹਿ ਕੇ ਜਾਓ। ਦੂਜਾ, ਜਿਹੜੀ ਫਸਲ ਡੁੱਬੀ, 6800 ਰੁਪਈਆ ਜਿਹੜਾ ਭਾਰਤ ਸਰਕਾਰ ਦਿੰਦੀ ਆ, ਇਹ ਤੁਸੀਂ ਨਹੀਂ, ਪਹਿਲੀਆਂ ਸਰਕਾਰਾਂ ਵੀ। ਮੈਂ ਕਿਹਾ ਮੈਂ ਕਿਹਾ ਜੀ ਮੈਂ ਸ਼ੁਰੂ ਕਰੂੰਗਾ, ਬਿਲਕੁਲ ਪਿੱਛੇ ਜਾਓ।
ਦੋਨੇ